ਬਾਜ਼ ਸਭ ਤੋਂ ਤਾਕਤਵਰ ਪੰਛੀ ਹੁੰਦਾ ਏ, ਸ਼ਿਕਾਰ ਕਰਨ ਆਉਂਦਾ ਆ, ਪਾਣੀ ਦੇ ਇੰਨੇ ਥੱਲੇ ਚਲੇ ਜਾਂਦਾ ਆ ਮੱਛੀ ਦੇ ਸ਼ਿਕਾਰ ਕਰਨ ਲੱਗਿਆਂ, ਜਦੋਂ ਤਾਂਹ ਆਉਣ ਦੀ ਕੋਸ਼ਿਸ਼ ਕਰਦਾ, ਥੋੜ੍ਹਾ ਜਿਹਾ ਉੱਪਰ ਆ ਜਾਂਦਾ ਆ ਤੇ ਪਰ ਹਿੰਮਤ ਤਾਂ ਨਹੀਂ ਹਾਰਦਾ, ਪਰ ਖੰਭ ਜਿਹੜੇ ਇਹਦੇ ਨੇ ਗਿੱਲੇ ਹੋ ਜਾਂਦੇ ਨੇ ਬਹੁਤ ਬੁਰੀ ਤਰ੍ਹਾਂ ਤੇ ਦੁਬਾਰਾ ਉੱਡਣ ਦੀ ਕੋਸ਼ਿਸ਼ ਕਰਦਾ ਏ, ਉੱਡਿਆ ਨਹੀਂ ਜਾਂਦਾ ਇਸ ਤੋਂ। ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਕੋਸ਼ਿਸ਼ ਕੀਤੀ ਇਹਨੇ, ਪਰ ਇੱਕ ਦਿਆਲੂ ਵੀਰ ਦੀ ਜਦੋਂ ਇਹ 'ਤੇ ਨਜ਼ਰ ਪੈਂਦੀ ਏ, ਉਹ ਕਿਸ਼ਤੀ ਲੈ ਕੇ ਆ ਕੇ ਇਹਦੀ ਜਾਨ ਬਚਾਉਂਦਾ ਆ। ਦੇਖੋ, ਫਿਰ ਇਹਨੇ ਉੱਡਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੱਛੀ ਆਪਣੇ ਪੰਜਿਆਂ 'ਚੋਂ ਨਹੀਂ ਛੱਡਦਾ। ਸਭ ਤੋਂ ਵੱਡਾ ਸ਼ਿਕਾਰੀ ਮੰਨਿਆ ਗਿਆ ਹੈ ਪੰਛੀਆਂ ਦੇ ਵਿੱਚੋਂ। ਦੇਖੋ, ਫਿਰ ਦੁਬਾਰਾ ਇਹਨੇ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਖੰਭ ਇਹਦੇ ਬੁਰੀ ਤਰ੍ਹਾਂ ਗਿੱਲੇ ਹੋ ਚੁੱਕੇ ਨੇ, ਪਰ ਉੱਡ ਨਹੀਂ ਸਕਿਆ। ਫਿਰ ਇੱਥੇ ਦੂਜਾ ਜਿਹੜਾ ਵੀਰ ਏ, ਉਹ ਇਹਨੂੰ ਦੇਖਦਾ ਹੁੰਦਾ ਆ, ਬਹੁਤ ਹੀ ਦਿਆਲੂ ਹੁੰਦਾ ਆ। ਉਹ ਇਹਨੂੰ ਕਿਸ਼ਤੀ ਲੈ ਕੇ ਅੰਦਰ ਸਮੁੰਦਰ ਦੇ ਉਤਰਦਾ ਆ। ਤੁਸੀਂ ਦੇਖੋ ਵੀ ਕਿਸ ਤਰ੍ਹਾਂ ਪਾਣੀ ਦੇ ਵਿੱਚ, ਹੁਣ ਤਾਂ ਵਿਚਾਰਾ ਆਪਣੀ ਹਿੰਮਤ ਵੀ ਹਾਰ ਚੁੱਕਾ ਸੀਗਾ, ਜਿਹੜੇ ਖੰਭ ਨੇ ਬਹੁਤ ਬੁਰੀ ਤਰ੍ਹਾਂ ਗਿੱਲੇ ਹੋ ਗਏ ਨੇ। ਤੁਸੀਂ ਦੇਖੋ, ਫਿਰ ਇਸ ਭੈਣ ਨੇ ਤੇ ਇਸ ਵੀਰ ਨੇ ਇਹਦੀ ਮਦਦ ਕੀਤੀ। ਤੁਸੀਂ ਦੇਖੋ, ਇਨਸਾਨੀਅਤ ਇਹਨੂੰ ਹੀ ਕਹਿੰਦੇ ਨੇ, ਜਾਂ ਕਿਸੇ ਪੰਛੀ ਦੀ, ਜਾਨਵਰ ਦੀ ਮਦਦ ਕੀਤੀ ਜਾਏ, ਚਾਹੇ ਇਨਸਾਨ ਦੀ ਵੀ ਮਦਦ ਕੀਤੀ ਜਾਏ, ਇਨਸਾਨੀਅਤ ਉਸ ਤੋਂ ਵੱਡੀ ਕੋਈ ਨਹੀਂ ਗੀ। ਜਾਂ ਤੁਹਾਨੂੰ ਲੱਗਦਾ ਏ ਇਸ ਵੀਰ ਨੇ ਇਸ ਬਾਜ਼ ਨੂੰ ਜਿਹਦੀ ਜਾਨ ਬਚਾ ਕੇ ਬਹੁਤ ਵੱਡਾ ਕੰਮ ਕੀਤਾ ਏ, ਤੇ ਇਸ ਵੀਰ ਨੂੰ ਇੱਕ ਲਾਈਕ, ਇੱਕ ਪਿਆਰਾ ਜਿਹਾ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਕਰਦਾ ਵੀ ਕਰਨਾ ਵੀ ਬਣਦਾ ਆ, ਕਿਉਂਕਿ ਵੀਰ ਨੇ ਇਸ ਦੀ ਜਾਨ ਬਚਾਈ ਏ। ਜਾਨ ਸਭ ਦੇ ਵਿੱਚ ਇੱਕੋ ਜਿਹੀ ਹੁੰਦੀ ਏ। ਤੁਸੀਂ ਦੇਖੋ ਵੀ ਕਿਸ ਤਰ੍ਹਾਂ ਵੀਰ ਨੇ ਪਾਣੀ ਦੇ ਵਿੱਚੋਂ ਉਹਨੂੰ ਬਾਹਰ ਲਿਆਂਦਾ ਤੇ ਆਪਣਾ ਇੱਕ ਉਹਨੇ ਗੱਦਾ ਜਿਹਾ ਬਣਾਇਆ, ਉਹ 'ਤੇ ਬਹਾ ਕੇ ਇਹਨੂੰ ਪਾਣੀ ਚੋਂ ਬਾਹਰ ਕੱਢਦੇ ਨੇ, ਇਹਦੀ ਜਾਨ ਬਚਾਈ ਏ। ਕਿਸੇ ਦੀ ਜਾਨ ਬਚਾਉਣਾ ਬਹੁਤ ਵੱਡਾ ਧਰਮ ਹੁੰਦਾ ਆ ਤੇ ਇਸ ਵੀਰਾਂ ਨੂੰ, ਇਹਨਾਂ ਦੀ ਇਨਸਾਨੀਅਤ ਨੂੰ ਮੇਰਾ ਦਿਲ ਤੋਂ ਸਲੂਟ ਆ। ਦੇਖੋ, ਪਾਣੀ ਤੋਂ ਬਾਹਰ ਕੱਢਤਾ। ਜਾਂ ਤੁਹਾਨੂੰ ਲੱਗਦਾ ਇਹਨਾਂ ਵੀਰਾਂ ਨੇ ਸਹੀ ਕੰਮ ਕੀਤਾ ਏ, ਇਹਨਾਂ ਵੀਰਾਂ ਨੂੰ ਇੱਕ ਪਿਆਰਾ ਜਿਹਾ ਲਾਈਕ, ਇੱਕ ਪਿਆਰਾ ਜਿਹਾ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਵੀਰਾਂ ਨੇ ਇਨਸਾਨੀਅਤ ਤੋਂ ਵੱਡਾ ਕੰਮ ਕੀਤਾ ਏ ਕਿਸੇ ਦੀ ਜਾਨ ਬਚਾ ਕੇ। ਮੇਰਾ ਇਹਨਾਂ ਵੀਰਾਂ ਨੂੰ ਦਿਲ ਤੋਂ ਸਲੂਟ ਆ।